ਲੁਧਿਆਣਾ ਪੱਛਮੀ ਦੀ ਚੋਣ ਹੋਵੇ ਅਤੇ ਕਰਤਾਰ ਸਿੰਘ ਸਰਾਭੇ ਦਾ ਇਲਾਕਾ ਹੋਵੇ ਅਤੇ ਜਿਹੜੇ ਕਰਤਾਰ ਸਿੰਘ ਸਰਾਭਾ ਨੇ ਉਹਨਾਂ ਦਾ ਨਾਮ ਨਾ ਲੀਡਰ ਨੂੰ ਚੰਗੀ ਤਰ੍ਹਾਂ ਯਾਦ ਹੋਵੇ, ਇਹ ਬਹੁਤ ਸ਼ਰਮਨਾਕ ਗੱਲ ਹੈ। ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਜਿਹੜੇ ਹੁਣ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਨੇ, ਉਹਨਾਂ ਨੂੰ ਕਰਤਾਰ ਸਿੰਘ ਸਰਾਭਾ ਦਾ ਨਾਮ ਹੀ ਯਾਦ ਨਹੀਂ ਰਿਹਾ। ਕਦੇ ਸਰਾਭਾ ਹੁੰਦਾ ਸੀ, ਕਦੇ ਸਰਾਭਾ ਸਿੰਘ ਕਹਿ ਦਿਆ ਕਰਨ। ਅਤੇ ਇਸ ਦੇ ਉੱਤੇ ਜਿਹੜੀਆਂ ਦੂਜੀਆਂ ਪਾਰਟੀਆਂ, ਉਹਨਾਂ ਨੇ ਤੰਜ ਕਸੇ ਨੇ ਕਿ ਭਗਤ ਸਿੰਘ ਦਾ ਨਾਮ ਅਤੇ ਸ਼ਹੀਦਾਂ ਦਾ ਨਾਮ ਵਰਤਣ ਵਾਲੀ ਜਿਹੜੀ ਪਾਰਟੀ ਹੈ, ਉਸ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਜਿਹੜਾ ਸ਼ਹੀਦਾਂ ਦਾ ਨਾਮ ਵੀ ਨਹੀਂ ਪਤਾ। ਇਹ ਸਿਰਫ ਸ਼ਹੀਦਾਂ ਦੇ ਨਾਮ ਦੇ ਉੱਤੇ ਰਾਜਨੀਤੀ ਕਰ ਸਕਦੇ ਨੇ। ਇਹ ਲੋਕ ਜਿਹੜੀ ਸੱਚੀ ਸ਼ਰਧਾਂਜਲੀ ਸ਼ਹੀਦਾਂ ਨੂੰ ਨਹੀਂ ਦੇ ਸਕਦੇ। ਕੀ ਕਹਿਣਾ ਰਵਨੀਤ ਬਿੱਟੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਆਪਣੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦਾਂ ਦੀ ਧਰਤੀ ਹੈ ਤੇ ਖਾਸ ਤੌਰ ਜਿਹੜੇ ਸ਼ਹੀਦ ਪੰਜਾਬ ਦੀ ਧਰਤੀ ਤੇ ਲੁਧਿਆਣੇ ਦੀ ਧਰਤੀ ਨਾਲ ਜੁੜੇ ਹੋਣ, ਜਿਨ੍ਹਾਂ ਦਾ ਪਿੰਡ ਸਰਾਭਾ ਹੋਵੇ, ਜਿਨ੍ਹਾਂ ਦੇ ਨਾਂ ਤੇ ਸਾਡੇ ਮਾਰਕੀਟਾਂ ਹੋਣ, ਸਾਡੇ ਸ਼ਹਿਰ ਹੋਣ, ਉਹਨਾਂ ਬਾਰੇ ਮੈਂ ਹੈਰਾਨ ਹੋ ਗਿਆ ਅੱਜ ਵੀ ਇਹ ਇਨਕਲਾਬੀ ਪਾਰਟੀ ਗੱਲ ਕਰਦੇ ਆ, ਭਗਤ ਸਿੰਘ ਜੀ ਦੀ ਪੱਗ ਬੰਨਣ ਦੀ ਗੱਲ ਕਰਦੇ ਆ ਤੇ ਨਾਰਾ ਇਨਕਲਾਬ ਦਾ ਲਾਉਂਦੇ ਆ। ਆ ਸੁਣਨ ਵਾਲੇ ਸ਼ਬਦ ਨੇ ਜੋ ਸੀਐਮ ਸਾਹਿਬ ਦੀ ਮੌਜੂਦਗੀ 'ਚ, ਉਹਨਾਂ ਦੀ ਮੰਤਰੀਆਂ ਦੀ ਮੌਜੂਦਗੀ 'ਚ ਨਹੀਂ, ਇਹ ਉੱਠ ਕੇ ਕਹਿਣਾ ਚਾਹੀਦਾ ਸੀ ਜੇ ਭਗਤ ਸਿੰਘ ਜਾਂ ਇਨਕਲਾਬ ਜਾਂ ਉਹਦੀ ਗੱਲ ਕਰਦੇ ਆ, ਜਦੀ ਐਸੇ ਕੈਂਡੀਡੇਟ ਨੂੰ, ਐਸੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਜਿਨ੍ਹਾਂ ਨੂੰ ਆਪਣੇ ਸ਼ਹੀਦਾਂ ਦੇ ਨਾਂ ਬਾਰੇ ਤੇ ਜ਼ਿਲ੍ਹਾ ਦੇ ਨਾਲ ਸੰਬੰਧਿਤ ਉਹਨਾਂ ਬਾਰੇ ਨਾ ਪਤਾ ਹੋਵੇ ਤੇ ਉਹਨਾਂ ਨੇ ਬਹੁਤ ਭਾਰੀ, ਮੈਂ ਸਮਝਦਾ ਸ਼ਹੀਦਾਂ ਦੇ ਲਈ ਕੋਈ ਕੁਝ ਕਹੀ ਜਾਵੇ, ਉਹਨਾਂ ਦੀ ਸ਼ਹਾਦਤ ਤੇ ਨਹੀਂ ਕੋਈ ਅਸਰ ਪੈਂਦਾ, ਉਹਨਾਂ ਦੇ ਨਾਂ ਤੇ ਨਹੀਂ ਕੋਈ ਅਸਰ ਪੈਂਦਾ, ਪਰ ਸਾਡੇ ਸਮਾਜ 'ਚ ਵੀ ਅਸੀਂ ਆਪਣਾ ਕਹਿੰਦੇ ਹਾਂ ਅਸੀਂ ਆਹ ਪੜ੍ਹਾ ਰਹੇ ਹਾਂ, ਆਹ ਕਾਲਜਾਂ, ਯੂਨੀਵਰਸਿਟੀ, ਸਕੂਲਾਂ 'ਚ ਸਿੱਖਿਆ ਦੇ ਰਹੇ ਹਾਂ ਤੇ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਤੇ ਤੁਹਾਡੇ ਐਮਐਲਏ ਦੇ ਕੈਂਡੀਡੇਟ ਨੂੰ ਇਹ ਨਹੀਂ ਪਤਾ ਤੇ ਆਪਾਂ ਕੀ ਗੱਲਾਂ ਕਰਦੇ ਹਾਂ ਇਨਕਲਾਬ ਦੀਆਂ।
ਇਨਫੋਰਮ ਕਰੇਗਾ।
ਆ ਜ਼ਰੂਰ ਆ ਗੱਲ ਸੁਣਨ ਵਾਲੀ ਆ।
ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ
ਸੈਂਡ ਕਰਦਾ ਕੋਈ ਨਹੀਂ,
ਹੈ, ਕਰਤਾਰ ਸਿੰਘ ਸਰਾਭਾ ਦੇ
ਸ਼ਹੀਦ ਸਰਾਭਾ ਸਿੰਘ।
ਸੈਂਡ ਕਰਦਾ।
ਨਾਮ ਤੇ ਰੱਖੋ। ਉਹ ਮੈਨੂੰ ਪੱਕਾ ਪਤਾ ਹੈ ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ। ਬਹੁਤ ਇੱਜ਼ਤ ਦਿੰਦੇ ਸ਼ਹੀਦ
ਦੇਖੋ
ਬੋਲ ਦਿਓ, ਬੋਲ ਦਿਓ,
ਸਰਾਭਾ,
ਦੇਖੋ ਕੀ ਕਹਿ ਰਹੇ ਆ,
ਬੋਲ ਦਿਓ,
ਬਹੁਤ ਇੱਜ਼ਤ ਦਿੰਦੇ ਸ਼ਹੀਦ।
ਮੈਨੂੰ ਤਾਂ ਕਹਿਣੋਂ ਆਪਣੇ
ਬੋਲ ਦਿਓ।
ਬੁਰਾ ਲੱਗਦਾ। ਅੱਜ ਉਹ ਕਹਿਣ ਲੱਗੇ, ਪਹਿਲਾਂ ਤਾਂ ਜਿਹੜੇ ਸਰਾਭਾ ਹੈਗੇ ਆ, ਫਿਰ ਪਿੱਛੋਂ ਕੋਈ ਆਵਾਜ਼ ਵੀ ਹੈ ਨਹੀਂ, ਜਿਹੜੇ ਸੀਗੇ ਫਿਰ ਐਂ ਕਹਿਣ ਲੱਗੇ। ਫਿਰ ਕਹਿੰਦੇ ਜੀ ਇੱਥੋਂ ਕੋਈ ਇੱਕ ਇਹਨਾਂ ਦੀ ਡਿਮਾਂਡ ਆ ਉਹਨਾਂ ਦੇ ਨਾਂ ਰੱਖਣ ਦੀ, ਮਾਰਕੀਟ ਦਾ ਨਾਂ ਰੱਖਣ ਦੀ, ਸਰਾਭਾ ਸਿੰਘ। ਨਾ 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 ਨਾ, ਉਹ ਤਾਂ।